ਕਦੇ ਵੀ ਮੈਨੂੰ ਨਹੀਂ ਲੱਗਦਾ ਆਪਾਂ ਚੋਂ ਕਦੇ ਕੋਈ ਕੋਈ ਕੈਮੀਕਲ ਖਾਣਾ ਚਾਹੂਗਾ ਜਾਂ ਕੋਈ ਕੈਮੀਕਲ ਵਾਲਾ ਫੂਡ ਖਾਣਾ ਚਾਹੂਗਾ। ਮੈਂ ਠੀਕ ਆ? ਆਪਾਂ ਜੋ ਮੈਨੂੰ ਨਹੀਂ ਲੱਗਦਾ ਨਾ ਕੋਈ ਕੈਮੀਕਲ ਪਾਉਣਾ ਚਾਹੁੰਦਾ, ਨਾ ਕੋਈ ਕੈਮੀਕਲ ਖਾਣਾ ਚਾਹੇਗਾ। ਇਹ ਗੱਲ ਠੀਕ ਹੈ ਕਿ ਨਹੀਂ? Yes or no, chat box type ਕਰੋ। ਸਹੀ ਗੱਲ ਆ ਨਾ? ਆਪਾਂ ਨੂੰ ਕੈਮੀਕਲ ਨਹੀਂ ਪਸੰਦ। ਹਾਂਜੀ, ਆਪਾਂ ਬਿਲਕੁਲ ਕੈਮੀਕਲ ਨਹੀਂ ਖਾਣਾ ਚਾਹੁੰਦੇ, ਕੁਛ ਨਹੀਂ, ਆਪਾਂ ਕੈਮੀਕਲ ਨਾਲ ਕੋਈ ਵੀ ਵਾਸਤਾ ਨਹੀਂ ਰੱਖਣਾ ਚਾਹੁੰਦੇ। ਇਸ ਕਰਕੇ ਆਪਾਂ ਕੀ ਕਰਦੇ ਹਾਂ, ਜਿਨ੍ਹਾਂ ਕੋਲ ਜ਼ਮੀਨ ਹੁੰਦੀ ਹੈ ਉਹ ਤਾਂ ਆਪਣੀ ਔਰਗੈਨਿਕ ਫਲਾਂ, ਸਬਜ਼ੀ, ਫਲ, ਸਬਜ਼ੀ ਸਾਰਾ ਕੁਛ ਉਗਾਉਣ ਦੀ ਕੋਸ਼ਿਸ਼ ਕਰਦੇ ਆ। ਜਿਨ੍ਹਾਂ ਕੋਲ ਆਪਦੀ ਜ਼ਮੀਨ ਹੁੰਦੀ ਹੈ, ਆਪਣਾ ਕਿੱਲਾ ਕੱਢ ਲੈਂਦੇ ਆ, ਉਹ 'ਚ ਚੀਜ਼ਾਂ ਲਾਉਂਦੇ ਆ। ਜਿਹੜੇ ਸ਼ਹਿਰ ਦੇ ਲੋਕ ਹੁੰਦੇ ਆ, ਉਹ ਆਪਣਾ ਥਾਂ ਥਾਂ ਤੇ ਮੰਡੀਆਂ ਲੱਗਦੀਆਂ ਲੱਭਦੇ ਆ ਵੀ ਔਰਗੈਨਿਕ ਸਬਜ਼ੀਆਂ ਮਿਲਣ, ਔਰਗੈਨਿਕ ਚੀਜ਼ ਮਿਲੇ, ਔਰਗੈਨਿਕ ਦਾਲਾਂ ਮਿਲਣ, ਸਾਰਾ ਕੁਝ ਸਾਨੂੰ ਔਰਗੈਨਿਕ ਮਿਲੇ ਤਾਂ ਕਿ ਅਸੀਂ ਕੈਮੀਕਲਸ ਤੋਂ ਫ੍ਰੀ ਚੀਜ਼ ਖਾ ਸਕੀਏ। ਪਰ ਜੇ ਤੁਹਾਨੂੰ ਇਹ ਪਤਾ ਲੱਗੇ ਕਿ ਜਿਹੜੇ ਤੁਸੀਂ ਇੰਨੀ ਲੱਭ ਲੱਭ ਕੇ ਚੀਜ਼ਾਂ ਘਰੇ ਲੈ ਕੇ ਆਉਂਦੇ ਹੋ, ਹਨਾ, ਇੰਨੇ ਸ਼ੌਂਕ ਨਾਲ ਤੁਸੀਂ ਬਣਾਉਂਦੇ ਹੋ, ਖਾਂਦੇ ਹੋ, ਜੇ ਆਪਾਂ ਭਾਂਡੇ ਹੀ ਇਹੋ ਜਿਹੇ ਯੂਜ਼ ਕਰ ਰਹੇ ਹੋਈਏ ਜਿਹੜੇ ਕੈਮੀਕਲ ਨਾਲ ਭਰਪੂਰ ਹੈ। ਔਰ ਇੱਕ ਬੜੀ ਦੁੱਖ ਦੀ ਗੱਲ ਇਹ ਹੈ ਕਿ ਜਿੰਨੇ ਵੀ ਸਭ ਤੋਂ ਪਪੂਲਰ ਜਿਹੜੇ ਕੁੱਕਵੇਅਰ ਹੈ, ਜਿਹੜੇ ਖਾਣਾ ਬਣਾਉਣ ਵਾਲੇ ਭਾਂਡੇ ਹੈ, ਉਹ ਸਭ ਤੋਂ ਜ਼ਿਆਦਾ ਕੈਮੀਕਲਸ ਨਾਲ ਭਰੇ ਹੈ। ਤੁਹਾਨੂੰ ਗੈਸ ਹੋ ਗਿਆ ਹੋਊਗਾ ਮੈਂ ਕਿਹੜੇ ਭਾਂਡਿਆਂ ਦੀ ਗੱਲ ਕਰ ਰਹੀ ਹਾਂ। ਮੈਨੂੰ ਟਾਈਪ ਕਰੋ ਚੈਟ ਬਾਕਸ 'ਚ, ਕਿਹੜੇ ਭਾਂਡੇ ਹੈ ਜਿਹੜੇ ਸਭ ਤੋਂ ਜ਼ਿਆਦਾ ਕੈਮੀਕਲਸ ਨਾਲ ਭਰਪੂਰ ਹੈ। ਕੈਮੀਕਲ ਵੀ ਇਹੋ ਜਿਹੇ ਘੱਟ ਨਾ ਵੱਧ ਨਾ, ਸਿੱਧਾ ਕੈਂਸਰ ਕਰਨ ਵਾਲੇ। ਹਾਂਜੀ, ਇੱਕ aluminium, non stick, aluminium, silver. ਅੱਛਾ, ਇੱਕ ਮੈਂ ਪਹਿਲਾਂ ਦੱਸਦਾ, ਆਪਾਂ ਜਿਹੜੇ ਗੈਸ ਤੇ ਚੜਨ ਵਾਲੇ ਭਾਂਡਿਆਂ ਦੀ ਗੱਲ ਕਰਾਂਗੇ ਆਪਾਂ, ਕੁਕਿੰਗ ਜਿਹੜੇ ਹੀਟ ਤੇ ਚੜਦੇ ਆ ਭਾਂਡੇ। ਅੱਜ ਮੈਂ ਮੇਨ ਫੋਕਸ ਆਪਣਾ ਰੱਖਾਂਗੀ ਨੌਨ ਸਟਿਕ ਤੇ। ਇਹਦੇ ਇਤਿਹਾਸ, ਇਹ ਸ਼ੁਰੂ ਕਿਵੇਂ ਹੋਇਆ, ਇਹ ਜਾਣਨਾ ਸਾਨੂੰ ਇੱਕ ਹਿਊਮਨ ਬੀਇੰਗ ਤੇ, ਇੱਕ ਇਨਸਾਨ ਦੇ ਤੌਰ ਤੇ ਬੇਹੱਦ ਜ਼ਰੂਰੀ ਹੈ। ਸੋ ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਨੌਨ ਸਟਿਕ ਕੁਕਵੇਅਰ ਦੀ। ਜਿਹੜਾ ਨੌਨ ਸਟਿਕ ਕੁਕਵੇਅਰ ਹੈ, ਮੈਂ ਇਹਦੀ ਹਿਸਟਰੀ ਚ ਜਾਣਨਾ ਚਾਹ ਜਾਣਾ ਚਾਹਾਂਗੀ ਤੇ ਤੁਸੀਂ ਸਾਰਿਆਂ ਨੇ ਬਹੁਤ ਹੀ ਧਿਆਨ ਨਾਲ ਇਸ ਗੱਲ ਨੂੰ ਸੁਣਨਾ। ਇਹ ਜਿਹੜਾ ਨੌਨ ਸਟਿਕ ਆਇਆ ਸੀ, ਇਹਦੀ ਜਿਹੜੀ ਸ਼ੁਰੂਆਤ ਹੋਈ ਸੀ ਉਹ ਉੱਨੀ ਸੌ ਚਾਲੀ ਵਿੱਚ ਹੋਈ ਸੀ। ਹੋਈ ਕਿਵੇਂ ਸੀ? ਇੱਕ ਬੰਦਾ ਸੀ, ਨਾਮ ਮੈਂ ਇੱਥੇ ਕੋਈ ਵੀ ਨਹੀਂ ਲਵਾਂਗੀ, ਉਹਨੂੰ ਇੱਕ ਕੰਪਨੀ 'ਚ ਕੰਮ ਮਿਲਿਆ ਕਿ ਵੀ ਉਹਨੇ ਇੱਕ ਫਰਿੱਜ ਦੇ ਕੂਲੈਂਟ ਬਣਾਉਣੇ ਆ, ਇਹੋ ਜਿਹਾ ਕੂਲੈਂਟ ਜਿਹਨੂੰ ਜੰਗ ਨਾ ਲੱਗੇ। ਤੇ ਉਹ ਆਪਣਾ ਬਣਾ ਰਿਹਾ ਸੀ ਕੂਲੈਂਟ। ਫਿਰ ਉਹਨੂੰ ਇੱਕ ਮਟੀਰੀਅਲ ਲੱਭਿਆ, ਉਹਨੇ ਦੇਖਿਆ ਮਟੀਰੀਅਲ ਤਾਂ ਸਲਿਪਰੀ ਬਹੁਤ ਹੈ, ਸਲਿਪਰੀ ਮਤਲਬ ਇਹ ਤੇ ਕੁਝ ਚਿਪਕਦਾ ਨਹੀਂ, ਇਹਨੂੰ ਨਾ ਜੰਗ ਲੱਗਦਾ, ਨਾਨ ਕੋਰੋਸਿਵ ਹੈ, ਤੇ ਇਹਦੀ ਜਿਹੜੀ ਹੀਟ ਤੇ ਕੋਲਡ, ਮਤਲਬ ਬਹੁਤ ਜ਼ਿਆਦਾ ਠੰਡ ਤੇ ਬਹੁਤ ਜ਼ਿਆਦਾ ਗਰਮੀ ਵਿੱਚ ਵਿਦਸਟੈਂਡ ਕਰਨ ਦੀ, ਉਹਨੂੰ ਬਰਦਾਸ਼ਤ ਕਰਨ ਦੀ ਸਮਰੱਥਾ ਬਹੁਤ ਜ਼ਿਆਦਾ ਹੈ। ਇਸ ਮਟੀਰੀਅਲ ਦਾ ਨਾਮ ਸੀ ਪੋਲੀ ਟੈਟਰਾ ਫਲੋਰ ਇਥਿਲੀਨ।
ਇਹ ਮਟੀਰੀਅਲ ਬਾਅਦ ਵਿੱਚ ਸਾਡੇ ਨੌਨ ਸਟਿਕ ਦੀ ਕਵਰਿੰਗ ਬਣਿਆ। ਇਹੀ ਮਟੀਰੀਅਲ ਉਸ ਵੇਲੇ ਸੈਕਿੰਡ ਵਰਲਡ ਵਾਰ ਚੱਲ ਰਹੀ ਸੀਗੀ, ਉਹ ਹੋਣ ਦਾ ਟਾਈਮ ਸੀ। ਇਹੀ ਮਟੀਰੀਅਲ ਐਟਮ ਬੰਬ ਬਣਾਉਣ ਵੇਲੇ ਯੂਜ਼ ਹੋਇਆ। ਇਹ ਮਟੀਰੀਅਲ ਜਿਹੜੇ ਨੌਨ ਸਟਿਕ ਤੇ ਮਟੀਰੀਅਲ ਲੱਗਦੇ ਆ, ਇਹਨਾਂ ਦਾ ਨਾਮ ਹੈ ਫੋਰਐਵਰ ਕੈਮੀਕਲਸ। ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੇ ਕੈਮੀਕਲ ਜਿਹੜੇ ਫੋਰਐਵਰ ਹੈ। ਆਪਾਂ ਫੋਰਐਵਰ ਲਵ ਸੁਣਿਆ ਹੋਏਗਾ, ਫੋਰਐਵਰ ਫਰੈਂਡ ਸੁਣਿਆ ਹੋਏਗਾ, ਫੋਰਐਵਰ ਬੈਸਟੀ ਸੁਣਿਆ ਹੋਏਗਾ, ਬਟ ਇੱਕ ਦੇਖੋ, ਮਤਲਬ ਜਿੰਨੇ ਵੀ ਨਾਮ ਰੱਖਿਆ ਕਿੰਨੇ ਧੜੱਲੇ ਨਾਲ ਰੱਖਿਆ, ਫੋਰਐਵਰ ਕੈਮੀਕਲਸ। ਇਹੋ ਜਿਹੇ ਕੈਮੀਕਲ ਜਿਹੜੇ ਹਮੇਸ਼ਾ ਕੈਮੀਕਲ ਰਹਿੰਦੇ ਆ, ਉਹ ਜਿੱਥੇ ਵੀ ਜਾਣਗੇ, ਮਿੱਟੀ 'ਚ ਜਾਣਗੇ, ਪਾਣੀ 'ਚ ਜਾਣਗੇ, ਉਹਨਾਂ ਨੇ ਕੈਮੀਕਲ ਲੈ ਕੇ ਇੱਕ ਟੌਕਸਿਨ, ਇੱਕ ਜ਼ਹਿਰੀਲੇ ਤੱਤ ਦਾ ਸਾਰਾ ਪ੍ਰਭਾਵ ਦੇਣਾ ਤੇ ਇਸ ਪੂਰੀ ਮਿੱਟੀ 'ਚ, ਪਾਣੀ 'ਚ ਉਹਦੀ ਪ੍ਰੈਜ਼ੈਂਸ ਰਹੇਗੀ, ਉਹ ਡਿਜ਼ੋਲਵ ਨਹੀਂ ਹੋਏਗਾ। ਸੋ ਜਿਹੜੇ ਨੌਨ ਸਟਿਕ ਜਿਹੜਾ ਬਣਦਾ, ਉਹ ਜਿਹੜੇ ਕੈਮੀਕਲਸ ਤੋਂ ਬਣਦਾ, ਉਹ ਪੀ ਐਫ ਓ ਏਜ਼ ਹੈ, ਆਪਾਂ ਇਹਦੇ ਨਾਮ 'ਚ ਨਹੀਂ ਜਾਂਦੇ, ਫੋਰਐਵਰ ਕੈਮੀਕਲਸ ਦੇ ਉਹਦੇ 'ਚ ਆਉਂਦੇ। ਸੋ ਜਦੋਂ ਨੌਨ ਸਟਿਕ ਲਾਂਚ ਹੋਇਆ, ਆਪਾਂ ਨੂੰ ਬਹੁਤ ਪਸੰਦ ਆਇਆ। ਪਸੰਦ ਕਿਉਂ ਆਇਆ? ਇੱਕ ਤਾਂ ਨੌਨ ਸਟਿਕ ਹੈ ਵੀ ਆਪਾਂ ਨੂੰ ਬਹੁਤਾ ਖੇਚਲ ਨਹੀਂ ਕਰਨੀ ਪੈਂਦੀ, ਵੀ ਫਟਾਫਟ ਪਰੌਂਠੇ ਬਣਾਓ ਜਾਂ ਤੁਸੀਂ ਚੀਲਾ ਬਣਾਓ, ਜੋ ਵੀ ਬਣਾਉਂਦੇ ਹੋ ਉਹਨੂੰ ਫਟਾਫਟ ਪਲਟ ਲਓ, ਘਿਓ ਜ਼ਿਆਦਾ ਨਹੀਂ ਲੱਗੇਗਾ, ਸਫਾਈ 'ਚ ਤਾਂ ਬਿਲਕੁਲ ਵੀ ਮਿਹਨਤ ਹੈ ਨਹੀਂ, ਤੇ ਬਹੁਤ ਪਪੂਲਰ ਹੋਏ ਨੌਨ ਸਟਿਕ। ਆਪਣੀ ਇੱਕ ਪੂਰੀ ਪੀੜ੍ਹੀ ਨੇ ਨੌਨ ਸਟਿਕ 'ਚ ਭੋਜਨ ਜਿਹੜਾ ਬਣਾਇਆ ਤੇ ਖਾਇਆ। ਜਦੋਂ ਉਹਦੀ ਇੰਨੀ ਪਪੂਲੈਰਿਟੀ ਹੋ ਗਈ, ਨਾਲ ਦੀ ਨਾਲ ਜਿਹੜੇ ਸਾਇੰਟਿਸਟ ਸਟੱਡੀ ਕਰ ਰਹੇ ਸੀ ਉਹਨਾਂ ਨੂੰ ਪਤਾ ਲੱਗਿਆ ਵੀ ਕੁਝ ਬਿਮਾਰੀਆਂ ਵੀ ਸਰਟਨਲੀ ਵੱਧ ਰਹੀਆਂ ਨੇ। ਬੜਾ ਰੌਲਾ ਪਿਆ। ਚਲੋ ਇੱਕ ਪਾਰਟਿਕੂਲਰ ਕੈਮੀਕਲ ਜਿਹੜਾ ਸੀ, ਉਹ ਜਿਹੜਾ ਕੰਪਨੀ ਵਾਲਿਆਂ ਨੇ ਕੇਸ ਕੁਸ ਹੋਏ, ਕੰਪਨੀ ਵਾਲਿਆਂ ਨੇ ਉਹ ਕੈਮੀਕਲ ਬਾਹਰ ਕਰਤਾ। ਹੁਣ ਅੱਗੇ ਦੇਖੋ, ਉਹ ਜਿਹੜਾ ਕੈਮੀਕਲ ਉਹਨਾਂ ਨੇ ਚੱਕਿਆ, ਉਹਦੀ ਇੱਕ ਬ੍ਰਾਂਚ ਚੋਂ ਇੱਕ ਕੋਈ ਮੋਲੀਕਿਊਲ ਚੱਕ ਕੇ ਉਹਨਾਂ ਨੇ ਚੇਂਜ ਕਰਤਾ ਤੇ ਦੁਬਾਰਾ ਇੰਟਰੋਡਿਊਸ ਕਰਤਾ। ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ ਵੀ ਤੁਸੀਂ ਜਿਹੜਾ ਕੈਮੀਕਲ ਚੇਂਜ ਕਰਕੇ ਇੰਟਰੋਡਿਊਸ ਕਰ ਰਹੇ ਹੋ, ਹੁਣ ਉਹਦੀ ਹਿਊਮਨ ਸੇਫਟੀ ਕਿੰਨੀ ਹੈ। ਪਹਿਲਾਂ ਹੀ ਕੈਮੀਕਲ ਇੰਟਰੋਡਿਊਸ ਹੋ ਗਿਆ, ਯੂਜ਼ ਹੋ ਗਿਆ, ਦੇਖਿਆ ਬਹੁਤ ਬਿਮਾਰੀਆਂ ਫੈਲ ਰਹੀਆਂ ਨੇ, ਫਿਰ ਉਹਨਾਂ ਨੇ ਵਿਡਰਾਅ ਕਰ ਲਿਆ। ਹੁਣ ਜਦੋਂ ਜਿਹੜਾ ਨਵਾਂ ਕੈਮੀਕਲ ਇੰਟਰੋਡਿਊਸ ਹੋਇਆ, ਮਤਲਬ they are not responsible, ਉਹਨਾਂ ਦੀ ਕਿਸੇ ਅੱਗੇ ਲਾਇਬਿਲਿਟੀ ਨਹੀਂ ਹੈ ਕਿ ਉਹਨੂੰ ਪ੍ਰੂਵ ਕਰਨ। ਉਹਨਾਂ ਨੇ ਫਿਰ ਦੁਬਾਰਾ ਮਾਰਕੀਟ 'ਚ ਥੋੜਾ ਜਿਹਾ ਮੋਲੀਕਿਊਲ ਚੇਂਜ ਕਰਕੇ ਉਹ ਐਂਟਰ ਕਰਵਾਤਾ। ਨੌਨ ਸਟਿਕ ਆਪਾਂ ਅਜੇ ਵੀ ਯੂਜ਼ ਕਰ ਰਹੇ ਹਾਂ, ਚੱਲ ਰਿਹਾ ਉਹ। ਤੇ ਜਦੋਂ ਨੌਨ ਸਟਿਕ ਦੀ ਜਿੱਥੇ ਕੈਮੀਕਲ ਦੀ ਜਿੱਥੇ ਫੈਕਟਰੀ ਲੱਗੀ ਸੀ, ਉੱਥੇ ਇੱਕ ਆਲੇ ਦੁਆਲੇ 'ਚ ਬੜੀਆਂ ਅਜੀਬ ਅਜੀਬ ਬਿਮਾਰੀਆਂ ਫੈਲਣ ਲੱਗ ਗਈਆਂ। ਥਾਇਰਾਇਡ ਹੋ ਗਿਆ, kidney cancer, prostate cancer. Plus ਉੱਥੇ ਕੁਝ ਹੁੰਦੇ ਸੀ, ਆਪਾਂ ਜਿਵੇਂ ਅਬਰੋਡ ਵਾਲੇ ਹੁੰਦੇ ਉਹਨਾਂ ਨੂੰ ਘਰੇ ਪੰਛੀ ਰੱਖਣ ਦਾ ਬਹੁਤ ਸ਼ੌਂਕ ਹੁੰਦਾ। ਤਾਂ ਉਹ ਬੰਦਾ ਨਾ ਇੱਕ ਨੌਨ ਸਟਿਕ 'ਚ ਆਪਣੇ ਬੇਕਰੀ 'ਚ ਕੁਝ ਬੇਕ ਕਰ ਰਿਹਾ ਸੀ, ਤਿੰਨ ਸੌ ਪੱਚੀ ਡਿਗਰੀ ਸੈਲਸੀਅਸ ਟੈਂਪਰੇਚਰ ਗਿਆ। ਉਹਨੇ ਦੇਖਿਆ ਵੀ ਮੇਰੇ ਜਿਹੜੇ ਪੈਟ ਬਰਡ ਹੈ ਉਹਨਾਂ ਤਾਂ ਮਰ ਗਏ ਉਹ। ਫਿਰ ਇਹ ਕਈ ਹੋਰ ਘਰਾਂ 'ਚ ਇਹ ਗੱਲ ਅਬਜ਼ਰਵ ਕੀਤੀ ਗਈ ਵੀ ਜਿਹੜੇ ਬਰਡ ਹੈ, ਇਹਨੂੰ ਪ੍ਰੋਪਰ ਬਰਡ ਟੌਕਸੀਕੋਸਿਸ ਦਾ ਨਾਮ, ਟੈਫਲਨ ਟੌਕਸੀਕੋਸਿਸ ਦਾ ਨਾਮ।
ਦਿੱਤਾ ਗਿਆ, ਟੈਫਲੋਨ ਟੌਕਸੀਕੋਸਿਸ। ਤੇ ਇਹ ਜਦੋਂ ਲੱਗਿਆ ਨਾ ਬਰਡਸ ਮਰ ਰਹੇ ਹੈ, ਤਾਂ ਉਹ ਸਿਟੀ ਵਾਲਿਆਂ ਨੇ ਫਿਰ ਰੌਲਾ ਪਾਇਆ ਵੀ ਇਹ ਤਾਂ ਬਹੁਤ ਖਰਾਬ ਚੀਜ਼ ਹੈ। ਤੇ ਮੈਂ ਇਹ ਗੱਲ ਤੁਹਾਨੂੰ ਤਾਂ ਦੱਸੀ ਕਿ ਜਿਸ ਚੀਜ਼ ਦੀ ਫਿਊਮਸ ਨਾਲ ਆਪਾਂ ਬਰਡਸ ਮਰ ਸਕਦੇ ਹਾਂ, ਆਪਣੇ ਲੰਗਸ ਦੇ ਵਿੱਚ ਕੀ ਹਾਲ ਹੁੰਦਾ ਹੋਊਗਾ, ਸੋਚਣ ਵਾਲੀ ਗੱਲ ਹੈ। ਸਿਮਿਲਰਲੀ ਜਿੱਥੇ ਇਹਦੀ ਫੈਕਟਰੀ ਲੱਗੀ ਹੋਈ ਸੀ ਡਿਊਪੌਂਟ ਦੀ, ਉਸ ਫੈਕਟਰੀ ਦੇ ਆਲੇ ਦੁਆਲੇ ਜਿਹੜਾ ਸਿਟੀ ਸੀ, ਬਿਮਾਰੀਆਂ ਬਹੁਤ ਫੈਲੀਆਂ, ਕੇਸ ਹੋਏ, ਲੋਕਾਂ ਨੇ ਰੌਲਾ ਪਾਇਆ। ਇੱਕ ਉਸ ਜਿਹੜੀ ਫੈਕਟਰੀ ਵਿੱਚ ਸੀ, ਇੱਕ ਜਿਹੜੀ ਕੈਮੀਕਲ ਮਿਕਸਿੰਗ ਸੀ, ਇੱਕ ਲੇਡੀ ਸੀ, ਇਹ ਮੈਂ ਉਦੋਂ ਦੀ ਗੱਲ ਕਰ ਰਹੀ ਹਾਂ, ਉਹ ਪ੍ਰੈਗਨੈਂਟ ਸੀਗੀ। ਤੇ ਜਦੋਂ ਉਹਦਾ ਬੱਚਾ ਹੋਇਆ, ਬੇਟਾ ਹੋਇਆ, ਉਹਦੀ ਇੱਕ ਅੱਖ ਸੀ ਤੇ ਇੱਕ ਨੱਕ ਦੀ ਇੱਕ ਨੋਸਟ੍ਰਿਲ ਸੀ, ਇੱਧਰਲੀ ਨੋਸਟ੍ਰਿਲ ਹੈ ਨਹੀਂ ਸੀ। ਤੇ ਉਹਨੇ ਚਾਲੀ ਸਰਜਰੀਆਂ ਕਰਵਾਈਆਂ ਉਹਨੇ ਆਪਣੇ ਬੱਚੇ ਨੂੰ ਦੁਬਾਰਾ ਇੱਕ ਨਾਰਮਲ ਦਿਖਣ ਵਾਸਤੇ। ਸੋ ਇਹ ਨੌਨ ਸਟਿਕ ਦਾ ਹੱਲ ਹੈ। ਨੌਨ ਸਟਿਕ ਭਾਂਡੇ ਦੋ ਤਰ੍ਹਾਂ ਨਾਲ ਆਪਾਂ ਨੁਕਸਾਨ ਕਰਦੇ ਹਾਂ। ਇੱਕ ਤਾਂ ਜਿਹੜਾ ਆਪਾਂ ਇੱਥੇ ਬਣਾਉਂਦੇ ਹਾਂ, ਜਿਹੜਾ ਮਟੀਰੀਅਲ ਹੈ, ਉਹ ਖੁਰਚ ਖੁਰਚ ਕੇ ਆਪਣੇ ਭੋਜਨ ਚ ਆਈ ਜਾਂਦਾ ਤੇ ਉਹ ਆਪਣੇ ਅੰਦਰ ਜਾਈ ਜਾਂਦਾ। ਦੂਜਾ, ਜਦੋਂ ਇਹ ਹੀਟ ਹੁੰਦਾ, ਇੱਕ ਟੌਕਸਿਕ ਫਿਊਮਸ ਨਿਕਲਦੇ, ਫਿਊਮਸ ਜਿਹੜੇ ਆ ਆਪਾਂ ਵੈਪਰਸ ਹੁੰਦੇ ਆ, ਉਹ ਨਿਕਲ ਕੇ ਜਿਹੜੇ ਆ ਆਪਣੇ ਸਾਹ ਪ੍ਰਣਾਲੀ ਰਾਹੀਂ ਆਪਣੇ ਅੰਦਰ ਜਾਂਦੇ ਆ, ਟੌਕਸਿਕ ਫਿਊਮਸ ਨਿਕਲਦੇ ਆ। ਦੋ ਤਰ੍ਹਾਂ ਨਾਲ ਨੌਨ ਸਟਿਕ ਭਾਂਡਾ ਆਪਾਂ ਨੂੰ ਨੁਕਸਾਨ ਕਰਦਾ। ਇੱਕ ਵਰਡ ਹੈ ਜਿਹੜਾ ਯੂਜ਼ ਕਰਦੇ ਆ, ਉਹ ਵਰਡ ਹੈਗਾ ਐਂਡੋਕਰਾਈਨ ਡਿਸਰਪਟਰਸ, ਜਾਂ ਤੁਸੀਂ ਇਹਨੂੰ ਹੋਰ ਈਜ਼ੀਲੀ ਸਮਝਣਾ ਹੋਵੇ ਤਾਂ ਹਾਰਮੋਨ ਡਿਸਰਪਟਰਸ, ਮਤਲਬ ਜਿਹੜੇ ਆਪਣੇ ਹਾਰਮੋਨਸ ਨੂੰ ਇਹ ਡਿਸਬੈਲੈਂਸ ਕਰਦਾ। ਸਭ ਤੋਂ ਪਹਿਲਾ ਹਾਰਮੋਨ ਕਿਹੜਾ ਇਹਦੇ ਕਾਬੂ ਚ ਆਏਗਾ? Thyroid, thyroid cancer, kidney cancer, breast cancer, prostate cancer ਇਹਨਾਂ ਦੇ ਯੂਜ਼ ਨਾਲ ਡਾਇਰੈਕਟਲੀ ਰਿਲੇਟਡ ਹੈ। ਸੋ ਇਹ ਤਾਂ ਕਹਾਣੀ ਹੋਈ ਨੌਨ ਸਟਿਕ ਦੀ। ਹੁਣ ਆਪਾਂ ਅਗਲੇ ਕੁਕਵੇਅਰ ਤੇ ਚੱਲਦੇ ਹਾਂ। ਅਗਲੇ ਭਾਂਡੇ ਕਿਹੜੇ ਆਪਾਂ ਯੂਜ਼ ਕਰਦੇ ਹਾਂ? ਐਲੂਮੀਨੀਅਮ। ਮੈਂ ਤੁਹਾਨੂੰ ਨਾਲ ਨਾਲ ਫਾਇਦੇ ਨੁਕਸਾਨ ਦੋਨੋਂ ਦੱਸੀ ਜਾਊਂਗੀ। ਐਲੂਮੀਨੀਅਮ ਦੇ ਫਾਇਦੇ, ਲਾਈਟ weight ਹੈ ਐਲੂਮੀਨੀਅਮ, ਸਾਫ਼ ਕਰਨਾ ਬਹੁਤ ਸੌਖਾ ਹੈ ਤੇ ਹੀਟ ਦਾ ਬਹੁਤ ਅੱਛਾ ਕੰਡਕਟਰ ਹੈ, ਮਤਲਬ ਅੱਛੀ ਤਰ੍ਹਾਂ ਚੀਜ਼ ਗਰਮ ਹੋ ਜਾਂਦੀ ਹੈ, ਫਟਾਫਟ ਗਰਮ ਹੋ ਜਾਂਦੀ ਹੈ। ਨੁਕਸਾਨ, ਜਿਹੜੇ ਐਲੂਮੀਨੀਅਮ ਦੇ ਭਾਂਡੇ ਆ, ਇਹ ਜਿਹੜੀ ਐਲੂਮੀਨੀਅਮ ਹੈ ਇਹ ਆਪਣੇ ਭੋਜਨ 'ਚ ਲੀਸ਼ ਇੱਕ ਵਰਡ ਯੂਜ਼ ਕਰਦੇ ਆ ਇੰਗਲਿਸ਼, ਇਹਨੂੰ ਆਪਾਂ ਇਹ ਕਹਿ ਸਕਦੇ ਹਾਂ ਵੀ ਆਪਣੇ ਭੋਜਨ 'ਚ ਥੋੜਾ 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 ਜਿਹਾ ਆਪਾਂ ਐਲੂਮੀਨੀਅਮ ਦਾ ਭਾਂਡਾ ਹੋਵੇਗਾ ਆਪਣੇ ਭੋਜਨ 'ਚ ਆਈ ਜਾਏਗਾ ਤੇ ਅਸੀਂ ਐਲੂਮੀਨੀਅਮ ਸਮਹਾਉ ਖਾਈ ਜਾਵਾਂਗੇ। ਐਲੂਮੀਨੀਅਮ ਇੱਕ ਨਿਊਰੋਟੌਕਸਿਕ ਹੈ। ਨਿਊਰੋ ਮਤਲਬ ਆਪਣੇ ਨਸਾਂ, ਨਰਵਜ਼ ਵਾਸਤੇ ਇੱਕ ਟੌਕਸਿਕ ਮਟੀਰੀਅਲ ਹੈ ਐਲੂਮੀਨੀਅਮ। ਇਹ ਨਹੀਂ ਖਾਣਾ ਚਾਹੀਦਾ ਆਪਾਂ ਨੂੰ, ਬਿਲਕੁਲ ਆਪਣੇ ਸਰੀਰ 'ਚ ਨਹੀਂ ਜਾਣਾ ਚਾਹੀਦਾ। ਨਿਊਰੋਟੌਕਸਿਕ ਦਾ ਮਤਲਬ ਅਲਜ਼ਾਈਮਰ ਡਿਜ਼ੀਜ਼, ਡਿਮੈਂਸ਼ੀਆ, ਜਿੰਨੀਆਂ ਵੀ ਨਸਾਂ ਦੀਆਂ ਪ੍ਰੋਬਲਮਸ ਹੈ ਇਹ ਕਰਦਾ ਐਲੂਮੀਨੀਅਮ। ਸੋ ਐਲੂਮੀਨੀਅਮ ਵੀ ਆਪਾਂ ਨੂੰ ਯੂਜ਼ ਨਹੀਂ ਕਰਨਾ ਚਾਹੀਦਾ।
ਉਸ ਤੋਂ ਅੱਗੇ ਆਪਾਂ ਘਰੇ ਕੀ ਯੂਜ਼ ਕਰਦੇ ਹਾਂ? ਕਾਪਰ। ਕਾਪਰ ਮੋਟਾ ਮੋਟੀ ਤੁਸੀਂ ਕਹਿ ਲਓ ਠੀਕ ਹੈ, ਇਹਨੂੰ ਆਪਾਂ ਬਾਰਡਰ ਲਾਈਨ ਕੁਕਵੇਅਰ ਮੰਨ ਸਕਦੇ ਹਾਂ। ਕਾਪਰ ਬੇਸਿਕਲੀ ਇੱਕ ਦੀ ਆਪਾਂ ਨੂੰ ਮਤਲਬ ਕਾਪਰ ਦੀ ਆਪਣੇ ਸਰੀਰ 'ਚ ਲੋੜ ਵੀ ਹੁੰਦੀ ਹੈ। ਇਹ ਇੱਕ ਮਾਈਕਰੋ ਨਿਊਟ੍ਰੀਐਂਟ ਹੈ, ਇਹ ਬਹੁਤ ਹੀ ਸਮਾਲ ਕੁਆਂਟੀਟੀਜ਼ ਇਹਦੀ ਆਪਾਂ ਨੂੰ ਲੋੜ ਹੈ, ਪਰ ਜੇ ਜ਼ਿਆਦਾ ਕੁਆਂਟੀਟੀਜ਼ ਹੋ ਜੇ ਤਾਂ ਵੀ ਇਹ ਵੀ ਨਿਊਰੋਟੌਕਸਿਕ ਹੈ, ਇਹ ਨਸਾਂ ਨੂੰ ਨੁਕਸਾਨ ਕਰਦਾ, ਹੈਵੀ ਮੈਟਲ ਹੈ। ਤੇ ਜੇ ਕਾਪਰ ਦੀ ਕੁਆਲਿਟੀ ਅੱਛੀ ਨਹੀਂ ਹੋਏਗੀ ਤਾਂ ਇਹਦੇ ਵਿੱਚ ਇੱਕ ਨਿਕਲ ਨਾਂ ਦੀ ਮਟੀਰੀਅਲ ਹੁੰਦੀ ਹੈ, ਹੈਵੀ ਮੈਟਲ ਹੈ, ਇਹ ਵੀ ਟੌਕਸਿਨ ਹੈ, ਇਹ ਵੀ ਆਪਣੇ ਸਰੀਰ 'ਚ ਨਹੀਂ ਜਾਣੀ ਚਾਹੀਦੀ। ਸੋ ਜੇ ਕਾਪਰ ਦੇ ਬਰਤਨ ਯੂਜ਼ ਕਰਨੇ ਆ ਤਾਂ ਇਹ ਬਹੁਤ ਦੇਖ ਕੇ ਵਧੀਆ ਥਾਂ ਤੋਂ ਯੂਜ਼ ਕਰਨੇ ਚਾਹੀਦੇ। ਪਰ ਮੈਂ ਅੱਗੇ ਹੋਰ ਆਪਸ਼ਨਸ ਦੀ ਗੱਲ ਕਰਾਂਗੀ ਜਿਹੜੇ ਇਹਨਾਂ ਤੋਂ ਬੈਟਰ ਆਪਸ਼ਨ। ਉਸ ਤੋਂ ਬਾਅਦ ਇੱਕ ਆਪਣੇ ਦਾਦੀਆਂ ਨਾਨੀਆਂ ਦੇ ਟਾਈਮ ਦੇ ਭਾਂਡੇ, ਜਿਹੜੇ ਲੋਹੇ ਦੇ ਭਾਂਡੇ, ਲੋ ਲੋਹ ਬਰਤਨ ਜਿਹੜੇ ਬਹੁਤ ਪਪੂਲਰ ਹੈ। ਫਾਇਦਾ ਇਹਨਾਂ ਦਾ ਕਿ ਜੇ ਕਿਸੇ ਨੂੰ ਅਨੀਮੀਆ ਹੈ, ਖੂਨ ਦੀ ਕਮੀ ਹੈ, ਤਾਂ ਇਹਨਾਂ ਦੇ ਵਿੱਚੋਂ ਜਿਹੜਾ ਲੋਹਾ ਹੈ, ਚਲੋ ਆਇਰਨ ਆਪਾਂ ਕਹਿੰਦੇ ਹਾਂ ਇਹਨੂੰ, ਅੰਦਰ ਜਾ ਕੇ ਤੁਹਾਡਾ ਅਨੀਮੀਆ ਠੀਕ ਕਰ ਸਕਦਾ। ਹੀਟ ਕੰਡਕਟਰ ਅੱਛੇ ਹੈ, ਹੈਵੀ ਹੈ ਭਾਂਡੇ, ਤਾਂ ਜਿਹੜੀ ਆਪਾਂ ਇਹ 'ਚ ਜੋ ਚੀਜ਼ ਗਰਮ ਕਰਾਂਗੇ, ਜੋ ਬਣਾਵਾਂਗੇ, ਕਾਫੀ ਦੇਰ ਤੱਕ ਹੀਟਿਡ ਰਹੇਗੀ, ਗਰਮ ਹੀ ਰਹੇਗੀ। ਨੁਕਸਾਨ, ਜਿਹਦਾ ਜਿਹਦੇ ਖੂਨ ਘੱਟ ਹੈ ਉਹਦੀ ਤਾਂ ਅੱਛਾ ਹੈ, ਪਰ ਜਿਹਦਾ ਖੂਨ ਆਲਰੇਡੀ ਠੀਕ ਠਾਕ ਹੈ ਤੇ ਉਹਦੇ ਚ ਫਿਰ ਤਾਂ ਆਇਰਨ ਜ਼ਿਆਦਾ ਹੋਣ ਲੱਗੇਗਾ, ਤੇ ਜਦੋਂ ਆਇਰਨ ਜ਼ਿਆਦਾ ਹੋਣ ਲੱਗੇਗਾ ਤੇ ਇਹਦੀ ਵੀ ਟੌਕਸਿਸਿਟੀ ਹੋਏਗੀ। ਹੋਰ ਨੁਕਸਾਨ, ਇਹਨੂੰ ਸਾਫ਼ ਕਰਨਾ ਬਹੁਤ ਔਖਾ ਹੈ, ਇਹਦੀ ਸੰਭਾਲ ਔਖੀ ਹੈ ਤੇ ਇਹ ਹੈਵੀ ਬਹੁਤ ਹੁੰਦਾ ਕਾਸਟ ਆਇਰਨ। ਅਗਲੇ ਭਾਂਡੇ ਅਗਲੇ ਭਾਂਡੇ ਕਿਹੜੇ? ਹੋਰ ਕੀ ਰਹਿ ਗਿਆ? ਮੈਨੂੰ ਯਾਦ ਕਰਵਾਓ ਚੈਟ ਬਾਕਸ 'ਚ ਹੋਰ ਕੀ ਰਹਿ ਗਿਆ? ਅਗਲੇ ਭਾਂਡੇ ਸਭ ਤੋਂ ਕਾਮਨ ਕਿਹੜੇ ਆਪਣੇ ਕਿਚਨ 'ਚ ਹੁੰਦੇ ਆ? ਸਾਡੀਆਂ ਬੀਬੀਆਂ, ਮੈਡਮਸ, ਕੋਈ ਨਹੀਂ ਟਾਈਪ ਕਰ ਰਿਹਾ। ਹੋਰ ਕਿਹੜੇ ਭਾਂਡੇ ਰਹਿ ਗਏ? ਨਹੀਂ, ਪਲਾਸਟਿਕ ਦੇ ਆ, ਉਹ ਆਪਾਂ ਗੈਸ ਤੇ ਨਹੀਂ ਚੜਾਉਂਦੇ। ਯੈਸ, ਸਟੇਨਲੈਸ ਸਟੀਲ। ਅੱਗੇ ਆਪਾਂ ਗੱਲ ਕਰਦੇ ਹਾਂ ਸਟੇਨਲੈਸ ਸਟੀਲ ਦੀ। ਸਟੇਨਲੈਸ ਸਟੀਲ ਦੇ ਫਾਇਦੇ, ਈਜ਼ੀਲੀ ਸਾਫ਼ ਹੋ ਜਾਂਦੇ ਆ, ਆਪਾਂ ਜਿਹੜੀ ਕੁਕਿੰਗ ਹੈ ਵਧੀਆ ਹੁੰਦੀ ਹੈ, ਹੀਟ ਕੰਡਕਟਰ ਅੱਛੇ ਹੈ, ਨਾਨ ਟੌਕਸਿਕ ਹੈ, ਕੋਈ ਇਹੋ ਜਿਹੀ ਚੀਜ਼ ਨਹੀਂ ਹੁੰਦੀ ਵੀ ਆਪਾਂ ਇਹ ਚ ਬਣਾਵਾਂਗੇ ਤੇ ਆਪਣੇ ਸਰੀਰ ਚ ਆਏਗੀ। ਨੁਕਸਾਨ, ਨੌਨ ਸਟਿਕ ਨਹੀਂ ਹੈਗੇ ਇਹ ਬਿਲਕੁਲ ਵੀ। ਆਪਾਂ ਕੋਈ ਚੀਲਾ ਚਾਹੀਏ ਤਾਂ ਆਪਾਂ ਜਾਂ ਪਰੌਂਠਾ ਚਾਹੀਏ, ਕਿਸੇ ਸਟੀਲ ਦੇ ਭਾਂਡੇ 'ਚ ਬਣਾ ਲਈਏ ਤਾਂ ਆਪਾਂ ਬਿਲਕੁਲ ਨਹੀਂ ਬਣਾ ਸਕਦੇ। ਤੇ ਇਹਦੇ ਵਿੱਚ ਨਿੱਕਲ ਦੀ ਥੋੜ੍ਹੀ ਜਿਹੀ ਕੁਆਂਟੀਟੀ ਹੁੰਦੀ ਹੈ, ਬਟ ਇਹ ਜਿਹੜੀ ਹੈ ਆਪਣੇ ਭੋਜਨ 'ਚ ਨਹੀਂ ਆਉਂਦੀ, ਇਹੋ ਜਿਹਾ ਬਣਿਆ ਹੁੰਦਾ। ਤੇ ਸਟੀਲ ਦੇ ਭਾਂਡਿਆਂ ਨੂੰ ਕਦੇ ਵੀ ਬਹੁਤ ਤੇਜ਼ ਸਕਰਬ ਨਾਲ ਉਹਦੇ ਨਾਲ ਰਗੜਨਾ ਨਹੀਂ ਚਾਹੀਦਾ, ਨਹੀਂ ਤਾਂ ਉਹਦੀ ਉੱਪਰਲੀ ਕੋਟ ਉਤਰ ਜਾਏਗੀ ਤੇ ਫਿਰ ਨਿੱਕਲ ਆਪਣੇ ਸਰੀਰ 'ਚ ਐਂਟਰ ਕਰਨ ਲੱਗ ਜਾਏਗਾ। ਤਾਂ ਜਿਹੜੇ ਆਪਣਾ ਸਟੇਨਲੈਸ ਸਟੀਲ ਦੇ ਭਾਂਡੇ ਆ, ਇਹ ਬੜੀ ਸੌਫਟਲੀ ਸਾਫ਼ ਕਰਨੇ ਚਾਹੀਦੇ ਆ।
ਇਸ ਤੋਂ ਬਾਅਦ ਇੱਕ ਹੋਰ ਭਾਂਡਿਆਂ ਦੀ ਗੱਲ ਕਰਾਂਗੇ, ਬਟ ਉਹ ਇੰਡੀਆ 'ਚ ਬਹੁਤ ਜ਼ਿਆਦਾ ਪਪੂਲਰ ਨਹੀਂ ਹੈਗੇ, ਉਹ ਹੁੰਦਾ ਸਿਰਾਮਿਕ। ਆਪਣੇ ਨਹੀਂ ਹੈਗੇ ਬਹੁਤ ਜ਼ਿਆਦਾ ਪਪੂਲਰ ਇਹ। ਸਿਰਾਮਿਕ ਦਾ ਫਾਇਦਾ ਸਭ ਤੋਂ ਵੱਡਾ ਕਿ ਇਹ ਨਾਨ ਸਟਿਕ ਹੈ, ਘੱਟ ਤੋਂ ਘੱਟ ਆਇਲ ਲੱਗਦਾ। ਇਹਨੂੰ ਆਪਾਂ ਬਿਲਕੁਲ ਨਾਨ ਸਟਿਕ ਦੀ ਤਰ੍ਹਾਂ ਯੂਜ਼ ਕਰ ਸਕਦੇ ਹਾਂ, ਪਰ ਇਹ ਨਾਨ ਸਟਿਕ ਸਿਰਾਮਿਕ ਹੈ, ਉਹ ਵਾਲਾ ਟੈਫਲਨ ਵਾਲਾ ਨਾਨ ਸਟਿਕ ਨਹੀਂ ਹੁੰਦਾ। ਨੁਕਸਾਨ, ਬਹੁਤ ਕੋਸਟਲੀ ਹੁੰਦੇ ਆ ਇਹ ਤੇ ਇਹਨਾਂ 'ਚ ਕਰੈਕਸ ਪੈ ਜਾਂਦੇ ਆ। ਇਹਨਾਂ ਨੂੰ ਆਪਾਂ ਕਦੇ ਉਹਨਾਂ ਨਾਲ ਵਿਮ ਬਾਰ ਜਾਂ ਸਰਫ ਨਾਲ ਨਹੀਂ ਧੋਣਾ ਹੁੰਦਾ, ਇੱਕ ਹਲਕੇ ਜਿਹੇ ਗਰਮ ਪਾਣੀ ਨਾਲ, ਕੱਪੜੇ ਨਾਲ ਸਾਫ਼ ਕਰ ਲੈਣਾ ਹੁੰਦਾ। ਤੇ ਬਿਹੇਵ ਬਿਲਕੁਲ ਨਾਨ ਸਟਿਕ ਦੀ ਤਰ੍ਹਾਂ ਕਰਦੇ ਆ। ਆਪਾਂ ਬੜੇ ਵਧੀਆ ਪਰੌਂਠੇ ਬਣਾ ਸਕਦੇ ਹਾਂ, ਚੀਲਾ ਬਣਾ ਸਕਦੇ ਹਾਂ, ਬਿਲਕੁਲ ਉਵੇਂ ਬਿਹੇਵ ਕਰਨਗੇ। ਅਗਲੇ ਭਾਂਡੇ ਪਿੱਤਲ। ਠੀਕ ਹੈ ਜੀ, ਪਿੱਤਲ, ਬਰਾਸ ਵਧੀਆ ਭਾਂਡੇ ਆ, ਬਹੁਤ ਵਧੀਆ, ਯੂਜ਼ ਕਰਨੇ ਚਾਹੀਦੇ ਆ, ਪਰ ਇਹ ਕੋਸਟਲੀ ਹੈ, ਨੰਬਰ ਇੱਕ। ਨੰਬਰ ਦੋ, ਇਹਨਾਂ ਨੂੰ ਬਾਰ-ਬਾਰ ਜਿਹੜੇ ਆ ਕਲੀ ਕਲੀ ਕਰਵਾਉਣਾ ਪੈਂਦਾ। ਹੁਣ ਇੱਕ ਹੋਰ ਭਾਂਡੇ ਰਹਿ ਗਏ। ਕਹਿੰਦੇ ਆ ਨਾ ਆਪਾਂ, ਜੇ ਆਪਾਂ ਗੱਲ ਕਰੀਏ ਇੱਕ ਸਪਿਰਿਚੁਅਲਿਟੀ ਦੀ ਜਾਂ ਇੱਕ ਕਿ ਅਸੀਂ ਮਿੱਟੀ, ਆਪਾਂ ਕੀ ਸਰੀਰ ਮਿੱਟੀ ਹੈ, ਮਿੱਟੀ ਚ ਆਇਆ, ਮਿੱਟੀ 'ਚ ਵਾਪਸ ਜਾਣਾ ਹੈ। ਮਿੱਟੀ ਦੇ ਭਾਂਡੇ, ਮਿੱਟੀ ਦੇ ਭਾਂਡੇ ਰੋਟੀ ਬਣਾਉਣ ਦਾ ਫਾਇਦਾ, ਖਾਣਾ ਬਣਾਉਣ ਦਾ ਫਾਇਦਾ ਇਹ ਹੈ ਕਿ ਆਪਾਂ ਜਿਹੜਾ ਉਹਦਾ ਜਿਹੜਾ ਫੂਡ ਦਾ ਟੇਸਟ ਹੈ ਉਹ ਬਹੁਤ ਅੱਛਾ ਹੁੰਦਾ, ਵਧੀਆ ਬਣਦੇ ਆ। ਤੇ ਨੁਕਸਾਨ, ਅੱਛਾ ਕੋਈ ਨਾਨ ਟੌਕ ਕੋਈ ਵੀ ਟੌਕਸਿਕ ਮਟੀਰੀਅਲ ਮਿੱਟੀ ਦੇ ਭਾਂਡੇ 'ਚ ਕੁਝ ਵੀ ਟੌਕਸਿਕ ਨਹੀਂ ਹੋਣਾ, ਮਿੱਟੀ ਹੈ। ਨੁਕਸਾਨ ਇਹ ਹੋਇਆ ਕਿ ਖਾਣਾ ਬਣਾਉਣ 'ਚ ਟਾਈਮ ਲੱਗਦਾ, ਮੇਨਟੇਨੈਂਸ ਔਖੀ ਹੈ। ਅੱਜ ਕੱਲ੍ਹ ਜਿਹੜੇ ਆਪਾਂ ਹਸਬੈਂਡ ਵਾਈਫ ਦੋਵੇਂ ਜਣੇ ਜੌਬ ਤੇ ਜਾਂਦੇ ਆ, ਜਿਹੜਾ ਟਾਈਮ ਫੈਕਟਰ ਹੈ ਉਹ ਬਹੁਤ ਜ਼ਿਆਦਾ ਮੈਟਰ ਕਰਦਾ ਹੈ, ਕਿਉਂਕਿ ਜਿਵੇਂ ਕਲੀਨਿਕ 'ਚ ਆਉਂਦੇ ਆ ਕਪਲਸ, ਆਪਾਂ ਗੱਲ ਕਰਦੇ ਆ ਤਾਂ ਲੇਡੀਜ਼ ਦੀ ਇਹੀ ਕੰਪਲੇਂਟ ਹੁੰਦੀ ਹੈ ਕਿ ਟਾਈਮ ਬਹੁਤ ਜ਼ਿਆਦਾ ਲੱਗਦਾ ਹੈ, ਤੇ ਉਹਨਾਂ ਦੇ ਜਿਹੜੇ ਜੈਂਟਸ ਹੁੰਦੇ ਉਹਨਾਂ ਦੀ ਫਰਮਾਇਸ਼ ਹੁੰਦੀ ਹੈ ਕਿ ਅਸੀਂ ਤਾਂ ਭਾਂਡੇ ਲਿਆ ਕੇ ਰੱਖੇ ਹੋਏ ਆ ਪਰ ਇਹ ਯੂਜ਼ ਨਹੀਂ ਕਰਦੀਆਂ, ਪਤਾ ਨਹੀਂ ਕਿਉਂ ਫਿਰ ਉਹ 'ਚ ਬਣਾਈ ਜਾਂਦੀਆਂ। ਉਹਨਾਂ ਦੀ ਥਾਂ ਤੇ ਉਹ ਆਪ, ਉਹ ਠੀਕ ਹੈ ਉਹਨਾਂ ਦੀ ਗੱਲ, ਕਿਉਂਕਿ ਜੇ ਤੁਸੀਂ ਸਵੇਰੇ ਸੱਤ ਵਜੇ ਬੱਚਿਆਂ ਨੂੰ ਤਿਆਰ ਕਰਨਾ ਹੈ ਤੇ ਆਪ ਵੀ ਨੌਕਰੀ ਤੇ ਜਾਣਾ, ਤਾਂ ਤੁਸੀਂ ਸਵੇਰੇ ਮਿੱਟੀ ਦੇ ਭਾਂਡੇ ਯੂਜ਼ ਨਹੀਂ ਕਰ ਸਕੋਗੇ। ਪਰ ਜੇ ਦੇਖਿਆ ਜਾਵੇ ਤਾਂ ਆਪਾਂ ਹੁਣ ਜਿੰਨੇ ਵੀ ਭਾਂਡਿਆਂ ਦਾ ਕੰਪੈਰੀਜ਼ਨ ਕੀਤਾ ਹੈ, ਮਿੱਟੀ ਦੇ ਭਾਂਡੇ ਯੂਜ਼ ਕਰਨੇ ਬੈਸਟ ਹੈ। ਬਟ ਇੱਕ ਇਹਦੇ 'ਚ ਹੁਣ ਮਿੱਟੀ ਦੇ ਭਾਂਡਿਆਂ 'ਚ ਵੀ ਜੇ ਤੁਸੀਂ ਡਾਈ ਮੋਲਡ ਵਾਲੇ ਹੁੰਦੇ ਆ, ਜਿਹੜੇ ਮੋਲਡ ਦੇ ਬਣਦੇ ਆ, ਉਹ 'ਚ ਕੈਮੀਕਲ ਪਾ ਦਿੰਦੇ ਆ। ਸੋ ਕਿਸੇ ਘੁਮਿਆਰ ਨੂੰ ਲੱਭ ਕੇ ਜਿਹੜਾ ਹੱਥ ਨਾਲ ਭਾਂਡੇ ਬਣਾਉਂਦਾ ਹੋਵੇ, ਉਹ ਭਾਂਡੇ ਯੂਜ਼ ਕਰਨੇ ਚਾਹੀਦੇ ਆ। ਤੇ ਉਸ ਤੋਂ ਬਾਅਦ ਜਿਹੜਾ ਬਰਾਸ, ਪਿੱਤਲ, ਦੋ ਤਰ੍ਹਾਂ ਦੇ ਭਾਂਡੇ ਜਾਂ ਸਟੇਨਲੈਸ ਸਟੀਲ, ਇਹ ਭਾਂਡੇ ਯੂਜ਼ ਕਰਨੇ ਚਾਹੀਦੇ ਆ।
ਸੋ ਮੇਰੇ ਵੱਲੋਂ ਇਹ ਅੱਜ ਦਾ ਲੈਕਚਰ ਹੁਣ ਫਿਨਿਸ਼ ਹੈ ਤੇ ਆਪਾਂ ਇਹਦੇ ਬਾਰੇ ਡਿਸਕਸ਼ਨਸ ਕਰਾਂਗੇ। ਤੁਹਾਡੇ ਕੋਈ ਕੁਐਸਚਨ ਹੈ ਇਸ ਦੇ ਬਾਰੇ 'ਚ, ਕਿਵੇਂ ਕਿਹੜੇ ਭਾਂਡੇ ਯੂਜ਼ ਕਰਨੇ ਆ? ਕਿਉਂਕਿ ਮੈਂ ਜਦੋਂ ਇਹ ਮਟੀਰੀਅਲ ਜਦੋਂ ਮੈਨੂੰ ਮਿਲਿਆ ਨੌਨ ਸਟਿਕ ਬਾਰੇ, ਤਾਂ ਇਹ ਬੜੇ ਧੱਕੇ ਵਾਲੀ, ਬੜੇ ਹੀ ਸ਼ੌਕ ਵਾਲੀ ਗੱਲ ਸੀਗੀ ਕਿ ਆਪਾਂ ਨੂੰ ਕੀ ਖਵਾਇਆ ਜਾ ਰਿਹਾ, ਕੀ ਕੀਤਾ ਜਾ ਰਿਹਾ, ਬਿਨਾਂ ਦੱਸੇ, ਨੌਲੇਜ ਹੈ ਨਹੀਂ ਕਿ ਇਹ ਕਿੰਨੇ ਜ਼ਿਆਦਾ ਨੁਕਸਾਨਦਾਇਕ ਹੈ। ਫਿਰ ਆਪਾਂ ਕਹਿੰਦੇ ਆ ਕਿ ਇਸ ਸਮਾਜ 'ਚ ਬਿਮਾਰੀਆਂ ਵੱਧ ਰਹੀਆਂ ਨੇ, ਕਿਸੇ ਪਾਸਿਓਂ ਤਾਂ ਬਚੇ ਨਹੀਂ ਹੋਏ ਆਪਾਂ ਕੈਮੀਕਲਸ ਤੋਂ। ਮੈਮ, ਅੱਜ ਕੱਲ੍ਹ ਸਟੀਲ ਦੇ ਪ੍ਰੈਸ਼ਰ ਕੁੱਕਰ ਆਉਂਦੇ ਨੇ, ਉਹ ਬੈਟਰ ਨੇ ਜਾਂ ਜਿਹੜੇ ਪਹਿਲਾਂ ਆਉਂਦੇ ਸੀ? ਪਹਿਲਾਂ ਕਿਹੜੇ ਆਉਂਦੇ ਸੀ? ਕਿਹੜੀ ਗੱਲ ਕਰ ਰਹੇ ਹੋ, ਐਲੂਮੀਨੀਅਮ ਦੇ ਪ੍ਰੈਸ਼ਰ ਕੁੱਕਰ? ਦੇਖੋ, ਪ੍ਰੈਸ਼ਰ ਕੁੱਕਰ ਤਾਂ ਬੇਸਿਕਲੀ ਕੁੱਕ ਹੀ ਨਹੀਂ ਕਰਨਾ ਚਾਹੀਦਾ। ਜੇ ਆਪਾਂ ਆਈਡਲੀ ਦੇਖੀਏ, ਜੇ ਆਪਾਂ ਆਈਡਲੀ ਚੱਲਣਾ ਤਾਂ ਪ੍ਰੈਸ਼ਰ ਕੁੱਕਰ ਜਿਹੜਾ ਨਿਊਟ੍ਰੀਐਂਟਸ ਨੂੰ ਖਤਮ ਕਰ ਦਿੰਦਾ। ਇਹ ਤਾਂ ਜਿਹੜੀ ਸਲੋ ਕੁਕਿੰਗ ਹੈ, ਉਹ ਬੈਸਟ ਕੁਕਿੰਗ ਹੁੰਦੀ ਹੈ। ਬਟ ਉਹੀ ਮੈਂ ਕਿਹਾ, ਇੱਕ ਹੁਣ ਪਤਾ ਕੀ ਹੈ, ਹੁਣ ਕਿਉਂਕਿ ਆਪਾਂ ਇੱਕ ਮਾਡਰਨ ਵਰਲਡ ਤੇ ਇੱਕ ਓਲਡ ਵਰਲਡ ਨੂੰ ਜਦੋਂ ਤੁਸੀਂ ਇੱਕ ਕੰਬਾਈਨ ਕਰਨਾ ਤਾਂ ਇੱਕ ਬੈਲੈਂਸ ਲੈ ਕੇ ਚੱਲਣਾ ਪਊਗਾ। ਹੁਣ ਜਿਵੇਂ ਚਨੇ ਵਗੈਰਾ ਹੈ, ਇਹ ਤੁਸੀਂ ਬਿਨਾਂ ਪ੍ਰੈਸ਼ਰ ਕੁੱਕਰ ਤੋਂ ਕੁੱਕ ਨਹੀਂ ਕਰ ਸਕਦੇ, ਤਾਂ ਫਿਰ ਸਟੀਲ ਦਾ ਯੂਜ਼ ਕਰ ਲਓ, ਐਲੂਮੀਨੀਅਮ ਦਾ ਯੂਜ਼ ਨਾ ਕਰੋ, ਠੀਕ ਹੈ। ਤੇ ਦਾਲਾਂ ਨੇ, ਉਹ ਪਹਿਲਾਂ ਭਿਉਂਤੀਆਂ, ਉਹ ਪ੍ਰੈਫਰ ਕਰੋ ਕਿ ਆਪਾਂ ਕਿਸੇ ਮਤਲਬ ਖੁੱਲੇ ਭਾਂਡੇ 'ਚ ਹੀ ਬਣਾਈਏ, ਉਹ ਪ੍ਰੈਸ਼ਰ ਕੁੱਕਰ 'ਚ ਘੱਟ ਗੈਸ ਤੇ ਖੁੱਲੇ ਭਾਂਡੇ 'ਚ ਬਣਾਈਏ, ਉਹ ਠੀਕ ਹੈ, ਕਿਉਂਕਿ ਚਨੇ ਰਾਜਮਾ ਬਿਨਾਂ ਪ੍ਰੈਸ਼ਰ ਕੁੱਕਰ ਤੋਂ ਬਣਨੇ ਔਖੇ ਹੈ।